ਨੂੰ ਸੁਨੇਹਾ ਲਾ ਰਹੇ ਹਾਂ ਵੀ ਵੱਧ ਤੋਂ ਵੱਧ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਈਆਂ ਜਾਣ, ਵੱਧ ਤੋਂ ਵੱਧ ਜਿੰਨੇ ਵੀ ਆਪਣੇ ਹੈ ਲਿੰਕ ਦੇ ਵਿੱਚ, ਕਿਉਂਕਿ ਆਮ ਜਿਹੜਾ ਸਿੱਖ ਹੈ ਨਾ, ਉਹ ਇਸ ਗੱਲ ਤੇ ਜ਼ੋਰ ਨਹੀਂ ਪਾਉਂਦਾ ਬਈ ਮੈਂ ਸ਼੍ਰੋਮਣੀ ਕਮੇਟੀ ਦੀ ਵੀ ਵੋਟ ਬਣਾਵਾਂ। ਮੈਂ ਕਹਿੰਦਾ ਬਹੁਤ ਜਿਹੜੇ ਆਪਣੇ ਹੈ ਉਹਨਾਂ ਨੂੰ ਸ਼ਾਇਦ ਨੌਲੇਜ ਵੀ ਨਹੀਂ ਹੈ। ਸ਼ਹਿਰਾਂ 'ਚ ਵੀ ਬਿਲਕੁਲ, ਮੈਂ ਕਹਿੰਦਾ ਸ਼ਹਿਰਾਂ 'ਚ ਤਾਂ ਨਹੀਂ ਹੈ ਨੌਲੇਜ, ਤੇ ਪਿੰਡਾਂ 'ਚ ਤਾਂ ਫੇਰ ਵੀ ਪਤਾ ਹੈ, ਪਰ ਜਿਨ੍ਹਾਂ ਨੂੰ ਪਤਾ ਹੈ ਉਹ ਵੀ ਵੋਟ ਨਹੀਂ ਬਣਾਉਂਦੇ, ਉਹਨਾਂ ਦੀ ਵੀ ਬਣਵਾਉਣੀ ਪੈਣੀ ਹੈ। ਫਿਰ ਅਸੀਂ ਹੁਣ ਪਿੰਡਾਂ ਦੇ ਵਿੱਚ ਕਿਹਾ ਹੈ ਆਪਣੇ ਜਿਹੜੇ ਵਰਕਰ ਹੈ ਵੀ ਸਾਰਿਆਂ ਦੀਆਂ ਵੋਟਾਂ ਬਣਵਾਓ ਵੱਧ ਤੋਂ ਵੱਧ। ਨਹੀਂ, ਹਲੇ ਮੈਂ ਇਹ ਤਾਂ ਨਹੀਂ ਬਿਆਨ ਦਿੱਤਾ ਵੀ ਚਾਰਾਂ 'ਚ ਕੈਂਡੀਡੇਟ ਖੜੇ ਕਰਾਂਗੇ, ਇਹ ਤਾਂ ਤੁਹਾਨੂੰ ਕਿਸੇ ਨੇ ਗਲਤ ਕਿਹਾ ਹੈ, ਪਰ ਇਹ ਜ਼ਰੂਰ ਹੈ ਵੀ ਵਿਚਾਰ ਕਰਾਂਗੇ। ਹਲੇ ਹਲੇ ਅਸੀਂ ਐਗਰੀ ਵੀ ਨਹੀਂ ਕਰਦੇ ਤੇ ਡਿਸਐਗਰੀ ਵੀ ਨਹੀਂ ਕਰਦੇ। ਇਹ ਸਮਾਂ ਆਉਣ ਤੇ ਜਦੋਂ ਡੇਟ ਡਿਕਲੇਅਰ ਹੋਏਗੀ ਉਸ ਤੋਂ ਬਾਅਦ ਦੇਖਾਂਗੇ ਵੀ ਮਾਹੌਲ ਕੀ ਕਹਿੰਦਾ ਹੈ।
ਸੋਸ਼ਲ ਮੀਡੀਆ ਦੇ ਉੱਪਰ ਕੁਝ ਨਾਮ ਵੀ ਆ ਰਹੇ ਸੀਗੇ ਜੀ।
ਉਹ ਤਾਂ ਜੀ ਜਿਨ੍ਹਾਂ ਦੇ ਆ ਰਹੇ ਆ ਉਹਨਾਂ ਨੇ ਪਰਸਨਲੀ ਦਿੱਤੇ ਆ, ਮੇਰੇ ਨਾਲ ਕੋਈ ਨਹੀਂ ਹੈ, ਮੈਂ ਕਿਸੇ ਦਾ ਨਾਮ ਨਹੀਂ ਅਨਾਉਂਸ ਕੀਤਾ।
ਤੁਹਾਡੀ ਰਣਨੀਤੀ ਕੀ ਰਹੇਗੀ?
ਹਾਂਜੀ,
ਤੁਹਾਡੀ ਰਣਨੀਤੀ ਕੀ ਰਹੇਗੀ?
ਮੈਂ ਕਹਿ ਰਿਹਾ ਵੀ ਅਸੀਂ ਵਿਚਾਰ ਕਰਾਂਗੇ ਵੀ ਬੰਦੇ ਖੜੇ ਕਰਨੇ ਆ ਜਾਂ ਨਹੀਂ ਕਰਨੇ।
ਭਾਈ ਅੰਮ੍ਰਿਤਪਾਲ ਜੀ ਦੀ ਗੱਲ ਕਰੀਏ ਜੀ, ਐਮਪੀ ਬਣ ਚੁੱਕੇ ਨੇ, ਸਹੁੰ ਚੁੱਕੀ ਜਾ ਚੁੱਕੀ ਹੈਗੀ ਹੈ, ਉਹਨਾਂ ਨੂੰ ਲੈ ਕੇ ਤੁਹਾਡਾ ਹੁਣ ਅਗਲੀ ਕੀ
ਹਾਂਜੀ ਹਾਂਜੀ ਸਾਡਾ ਤਾਂ ਜੀ ਇਹੀ ਹੈ ਵੀ ਕਿਸੇ ਤਰ੍ਹਾਂ ਬਾਹਰ ਆਉਣ। ਜਿਹੜਾ ਮੇਨ ਮਤਲਬ ਹੁਣ ਏਮ ਹੈ, ਨਿਸ਼ਾਨਾ ਹੈ, ਉਹ ਇਹੀ ਹੈ ਵੀ ਕਿਸੇ ਤਰ੍ਹਾਂ ਬੰਦੇ ਨੂੰ ਅਸੀਂ ਆਪਣੇ ਨੂੰ ਬਾਹਰ ਕੱਢੀਏ।
ਕੁਛ ਇਹੋ ਜਿਹੇ ਵੀ ਹੈਗੇ ਨੇ ਜਿਹਨਾਂ ਨੂੰ ਸਜ਼ਾਵਾਂ ਹੋਈਆਂ ਹੋਈਆਂ ਨੇ ਔਰ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਛੇ ਛੇ ਮਹੀਨੇ ਬਾਅਦ, ਅੱਠ ਅੱਠ ਮਹੀਨੇ ਬਾਅਦ ਪਰੋਲਾਂ ਦੇ ਦਿੰਦੀਆਂ ਹੈਗੀਆਂ ਨੇ।
ਹਾਂ, ਇਹੋ ਜਿਹੇ ਵੀ ਹੈ, ਸਾਲ 'ਚ ਮਤਲਬ ਤੁਸੀਂ ਦੋ ਦੋ ਵਾਰੀ ਦੇ ਸਕਦੇ ਹੋ ਪਰੋਲ, ਉਹਨਾਂ ਨੂੰ ਚਾਰ ਚਾਰ ਪੰਜ ਪੰਜ ਵਾਰੀ ਦੇਈ ਜਾਂਦੇ ਆ। ਮਤਲਬ ਕਾਨੂੰਨ ਬਰਾਬਰ ਨਹੀਂ ਨਾ ਹੈ ਸਾਰਿਆਂ ਵਾਸਤੇ, ਚੱਕਰ ਤਾਂ ਇਹ ਹੈ। ਤੁਹਾਨੂੰ ਦੱਸ ਦਿੰਦਾ ਵੀ ਮੇਰੇ ਕੋਲ ਸੀ ਦੋ ਮੁੱਦੇ, ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਇੱਕ ਸੀਗਾ ਅੰਮ੍ਰਿਤਪਾਲ ਦਾ, ਜਿਹੜੀ ਮੈਂ ਗੱਲ ਕਰਦਾ ਸੀ। ਤੇ ਮਹਾਰਾਜ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੈਂ ਆਪਣਾ ਮੈਂ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕਰ ਦਿੱਤਾ ਹੈ ਤੇ ਆਸ ਕਰਦਾ ਹੈ ਉਹਦੇ ਉੱਤੇ ਕਾਨੂੰਨ ਛੇਤੀ ਬਣ ਜਵੇ ਜੇ, ਕਿਉਂਕਿ ਉਹਦੇ ਵਿੱਚ ਅਸੀਂ ਮੰਗ ਮੈਂ ਮੰਗ ਕੀਤੀ ਹੈ ਵੀ ਜਿਹੜਾ ਵੀ ਬੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰੂਗਾ ਉਹਨੂੰ ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਵੇ, ਤਿੰਨ ਸਾਲ ਸਜ਼ਾ ਨਾ ਹੋਵੇ।
ਇਹ ਮੈਂ ਉੱਥੇ ਬਿੱਲ ਲਾ ਕੇ ਆਇਆ ਹੈ। ਦੇਖਦੇ ਹਾਂ ਅਗਲੇ ਜਿਹੜਾ ਸੈਸ਼ਨ ਸ਼ੁਰੂ ਹੋਊਗਾ ਉਹਦੇ ਵਿੱਚੋਂ ਮਿਲ ਬਿੱਲ ਸਰਕਾਰ ਚੱਕਦੀ ਹੈ ਜਾਂ ਨਹੀਂ ਚੱਕਦੀ। ਬਾਕੀ ਜਿਹੜੀ ਅੰਮ੍ਰਿਤਪਾਲ ਦੀ ਗੱਲ ਸੀ, ਅਸੀਂ ਉਹਨਾਂ ਵਾਸਤੇ ਐਚ ਐਮ ਕੋਲ ਗਏ ਸੀ, ਹੋਮ ਮਿਨਿਸਟਰ ਤੋਂ ਟਾਈਮ ਮੰਗਿਆ ਸੀ। ਉਹਨਾਂ ਨੇ ਸਾਨੂੰ ਟਾਈਮ ਕਹਿੰਦੇ ਸੀ ਮਿਲਾਂਗੇ, ਨਹੀਂ ਮਿਲੇ, ਨਹੀਂ ਮਿਲੇ ਤੇ ਕਹਿੰਦੇ ਅੱਠ ਤਰੀਕ ਨੂੰ ਮਿਲਾਂਗੇ। ਫਿਰ ਅੱਠ ਨੂੰ ਵੀ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਆਇਆ ਮਿਲਣ ਦਾ। ਮੈਨੂੰ ਮਤਲਬ ਨਿਰਾਸ਼ਾ ਹੀ ਹੱਥ ਲੱਗੀ ਆ। ਹਾਲੇ ਤੱਕ ਅਪਰੋਚ ਤਾਂ ਮੈਂ ਕੀਤੀ ਹੈ ਦੋ ਵਾਰੀ ਮਿਲਣ ਦੀ, ਤੇ ਨਹੀਂ ਮੈਨੂੰ ਰਿਸਪੌਂਸ ਨੈਗੇਟਿਵ ਹੀ ਆਇਆ ਹੈ। ਗੱਲ ਇਹ ਹੈ ਜੀ, ਹੁਣ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਆ ਗਈਆਂ ਹੈ, ਕਿਉਂਕਿ ਜਿਹੜਾ ਉਹਨਾਂ ਦਾ ਹੁਣ ਸੱਚੇ ਸੌਦੇ ਵਾਲਿਆਂ ਦਾ ਹੈ, ਉਹਨਾਂ ਸਾਰੀ ਗੱਲ ਦੱਸਤੀ ਹੈ ਵੀ ਉਹ ਏਕੇ ਲਾਹੇ ਸੀ। ਤਾਂ ਹਨੀਪ੍ਰੀਤ ਨੇ ਗੁੱਸੇ ਵਿੱਚ ਆ ਕੇ ਤੇ ਬਾਬੇ ਨੇ ਕਿਹਾ ਬਈ ਜੇ ਇਹਨਾਂ ਨੇ ਤੁਹਾਡੇ ਬਾਬੇ ਦੀ ਬੇਅਦਬੀ ਕੀਤੀ ਹੈ, ਤੁਸੀਂ ਵੀ ਉਹਨਾਂ ਦੇ ਬਾਬੇ ਦੀ ਬੇਅਦਬੀ ਕਰੋ। ਇਹ ਤਾਂ ਸਰਕਾਰਾਂ, ਮਤਲਬ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਂ ਸਾਰਾ ਕੁਛ ਹੀ ਕਰ ਦੂੰਗਾ, ਮੈਂ ਦੋ ਦਿਨਾਂ 'ਚ ਹੀ ਕਰ ਦੂੰਗਾ, ਮੈਂ ਦੋਸ਼ੀਆਂ ਨੂੰ ਫੜ ਲੂੰਗਾ, ਭਗਵੰਤ ਮਾਨ ਦੇ ਵਿੱਚ ਇੰਨੀ ਹਿੰਮਤ ਵੀ ਨਹੀਂ ਹੈ ਬਈ ਉਹ ਜਿਹੜੇ ਕੇਸ ਹੈ ਬੇਅਦਬੀ ਦਾ ਉਹਦੀ ਪ੍ਰੋਸੀਡਿੰਗ ਅੱਗੇ ਲਿਜਾ ਸਕੇ। ਉਹਦੇ 'ਚ ਦਮ ਨਹੀਂ ਹੈ ਕਿ ਉਹ ਹਨੀਪ੍ਰੀਤ ਤੇ ਸਰਸੇ ਸੌਦੇ ਦੇ ਖਿਲਾਫ ਕਹਿ ਦੇਵੇ ਵੀ ਇਹਨਾਂ ਨੂੰ ਅਰੈਸਟ ਕਰੋ, ਇਹਨਾਂ ਤੇ ਕਾਰਵਾਈ ਪਾਓ। ਨਹੀਂ ਹੈ, ਇਹ ਸਿਰਫ ਗੱਲਾਂ ਕਰਨ ਵਾਲਾ ਹੈ, ਕਿਉਂਕਿ ਉਹਨੇ ਗਵਾਹੀ ਦੇ ਦਿੱਤੀ ਹੈ ਨਾ ਸਾਰਾ ਕੁਝ। ਕੀ ਨਾਮ ਹੈ ਉਹਦਾ?
ਇਹ ਮੋੜਾਂ ਦੇ ਵਿੱਚ ਬੰਬ ਬਲਾਸਟ ਹੋਇਆ ਜੀ ਇੱਕ ਦਾ।
ਪ੍ਰਦੀਪ ਕਲੇਰ।
ਪ੍ਰਦੀਪ ਕਲੇਰ ਨੇ, ਉਹਨੇ ਪ੍ਰਦੀਪ ਨੇ ਕਹਿਤਾ ਕਲੇਰ ਨੇ ਜੀ ਬਈ ਸਾਡੇ ਤੋਂ ਹਨੀਪ੍ਰੀਤ ਤੇ ਬਾਬਾ ਜੀ ਨੇ ਕਰਾਇਆ ਹੈ, ਗਵਾਹੀ ਦੇ ਦਿੱਤੀ ਹੈ, ਪਰ ਸਰਕਾਰ ਨੇ ਹਿੰਮਤ ਨਹੀਂ ਹੈ ਉਹਨੂੰ ਫੜਨ ਦੀ।
ਪਰ ਉਹ ਤਾਂ ਸਰਕਾਰੀ ਗਵਾਹ ਬਣਾ ਰਹੇ ਆ ਜੀ, ਪ੍ਰਦੀਪ ਕਲੇਰ ਦਾ ਸਰਕਾਰੀ ਗਵਾਹ ਬਣਾ।
ਹਾਂਜੀ ਹਾਂ, ਉਹੀ ਹੈ ਜੀ, ਉਹਨੇ ਕਹਿਤਾ ਤਾਂ ਉਹਨੇ ਕਹਿ ਤਾਂ ਦਿੱਤਾ ਵੀ ਮੇਰੀ ਜਿੰਨੇ ਵੀ ਮੇਰੇ ਤੋਂ ਬਈ ਇਹ ਜਿਹੜੀ ਮਹਾਰਾਜ ਦੀ ਬੇਅਦਬੀ ਹੋਈ ਹੈ, ਬਈ ਉਸ ਦਿਨ ਪ੍ਰੋਗਰਾਮ ਸੀਗਾ ਪਿੰਡ 'ਚ ਪ੍ਰਚਾਰਕ ਦਾ, ਮਾਝੀ ਦਾ, ਤੇ ਉਹ ਪ੍ਰਚਾਰਕ ਦੇ ਵਿੱਚ ਉਹਦਾ ਪ੍ਰਚਾਰ ਸੁਣ ਕੇ ਤੇ ਸਾਡੇ ਜਿਹੜੇ ਚੇਲੇ ਸੀ ਉਹਨਾਂ ਦੇ ਉਹਨਾਂ ਨੇ ਏਕੇ ਲਾ ਕੇ ਤੋੜਤੇ। ਉਹ ਜਦ ਗੱਲ ਹਨੀਪ੍ਰੀਤ ਤੇ ਬਾਬੇ ਕੋਲੇ ਗਈ, ਉਹ ਕਹਿੰਦੇ ਵੀ ਇਹਨਾਂ ਨੇ ਸਾਡੇ ਬਾਬੇ ਦੀ ਬੇਅਦਬੀ ਕੀਤੀ ਹੈ, ਤੁਸੀਂ ਇਹਨਾਂ ਦੇ ਬਾਬੇ ਦੀ ਬੇਅਦਬੀ ਕਰੋ।
ਤੁਸੀਂ ਗੱਲ ਡੇਰਾਵਾਦ ਦੀ ਕੀਤੀ ਹੈ ਜੀ, ਉਹਨਾਂ ਨੂੰ ਪਰੋਲ ਤੇ ਪਰੋਲ ਮਿਲੀ ਜਾ ਰਹੀ ਹੈ। ਕੀ ਤੁਹਾਡੇ ਨਾਲ ਜਿਹੜੇ ਬਜ਼ੁਰਗ ਬੈਠੇ, ਇਹਨਾਂ ਦਾ ਬੱਚਾ ਬਾਹਰ ਆਊਗਾ ਨਹੀਂ ਆਊ?
ਜੀ। ਆਹੀ ਤਾਂ ਫਿਰ ਹੋਰ ਕੀ ਹੈ ਵੀ ਡਬਲ ਸਟੈਂਡਰਡ ਹੈ, ਆਹੀ ਤਾਂ ਗੱਲ ਕਰਦੇ ਆ ਨਾ ਬਈ, ਮਤਲਬ ਇਹ ਤਾਂ ਡੈਮੋਕ੍ਰੇਸੀ ਥੋੜੀ ਹੈ, ਪਾਰਸ਼ੈਲਿਟੀ ਹੈ, ਡਬਲ ਸਟੈਂਡਰਡ ਹੋ ਗਿਆ ਨਾ। ਉਹਦੇ ਵਾਸਤੇ ਕਾਨੂੰਨ ਹੋਰ ਹੈ ਤੇ ਅੰਮ੍ਰਿਤਪਾਲ ਵਾਸਤੇ ਕਾਨੂੰਨ ਹੋਰ ਹੈ।
ਉਹਨੂੰ ਕਿੰਨੀ ਵਾਰੀ ਪਰੋਲ ਦੇਤੀ? ਪੰਦਰਾਂ ਵਾਰੀ ਦੇਤੀ, ਮੈਂ ਕਹਿੰਦਾ ਪਤਾ ਹੀ ਨਹੀਂ, ਗਿਣਤੀ ਵੀ ਨਹੀਂ ਹੈ ਕਿੰਨੀ ਵਾਰੀ ਦੇਤੀ। ਇਸ ਤੇ ਜਿਹਦੇ ਕੋਲੋਂ ਕੁਝ ਨਹੀਂ ਬਰਾਮਦ ਹੋਇਆ, ਕੁਝ ਵੀ ਨਹੀਂ ਬਰਾਮਦ ਹੋਇਆ, ਕੋਈ ਬੰਦੂਕ ਨਹੀਂ ਬਰਾਮਦ ਹੋਈ, ਕੋਈ ਈਵਨ ਕੋਈ ਗੋਲੀ ਵੀ ਨਹੀਂ ਬਰਾਮਦ ਹੋਈ, ਉਸ ਤੇ ਐਨਐਸਏ ਲਾਤੀ। ਕਹਿੰਦੇ ਇਸ ਬੰਦੇ ਤੋਂ ਸਮਾਜ ਨੂੰ ਖਤਰਾ ਹੈ। ਜਿਹੜੇ ਸਮਾਜ ਤੋਂ ਖਤਰਾ ਕਹਿੰਦੇ ਆ।